ਇਹਦਾ ਤੂੰਬੜ ਭੰਨ ਪਿੰਡ ਹੈ ਮੇਰੇ ਵੀਰੋ, ਅਮਰਤਾ ਤੂੰਬੜ ਭੰਨ ਦੀ ਧਰਤੀ ਦਾ ਇਸ ਮੁਕਾਬਲੇ ਦੀ ਪਹਿਲੀ ਕਬੱਡੀ। ਪਰ ਸਾਹਮਣੇ ਵੇਖਾਂਗੇ ਦੁਨੀਆ ਦਾ ਮੰਨਿਆ ਪਰਮੰਨਿਆ ਜਾਫੀ ਸੀਲੂ ਬਾਹੂ ਵਾਲੇ ਔਰ ਕੜਿਆਣੇ ਵਾਲਾ ਪ੍ਰਤਾਪ। ਔਰ ਪਹਿਲਾ ਅਟੈਕ ਗੱਭਰੂ ਨੇ ਕਿਤੇ ਸੀਲੂ ਨੂੰ ਕੀਤਾ ਔਰ ਪਹਿਲਾ ਨੰਬਰ ਅਮਰਤ ਤੂੰਬੜ ਭੰਨ ਵਾਲਾ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਗਿਆ।
ਤੇ ਸੈਮੀ ਸੈਮੀ ਦੀਆਂ ਟਾਈਆਂ ਲਾਈਵ ਦੇ ਮੂਹਰੇ ਪੈ ਰਹੀਆਂ ਨੇ। ਕੈਲਰਮ ਦੀ ਧਰਤੀ ਦਾ ਰਵੀ ਆ, ਓਏ ਫੂਲਿਆ ਸ਼ੂਸ਼ਕ ਵਾਲਿਆ, ਓਏ ਚਿਰਾਗ ਦੀਨ ਮਈਆਂ ਵਾਲਿਆ, ਓ ਫਰਿਆਦ ਮਈਆਂ ਵਾਲਿਆ, ਇਹ ਕੈਲਰਮ ਦੀ ਧਰਤੀ ਦਾ ਰਵੀ ਹੈ। ਇਹਨੇ ਆਸਟ੍ਰੇਲੀਆ ਦੀ ਧਰਤੀ ਤੇ ਵੀ ਮੇਰੀ ਅੱਖਾਂ ਦੇ ਸਾਹਮਣੇ ਉਹ ਗੋਰੇ ਗੋਰੀਆਂ ਨੂੰ ਨਚਾਇਆ। ਕੌਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਹੁਣ ਵੇਖਾਂਗੇ ਇੱਕ ਪਾਸੇ ਚਿਰਾਗ ਦੀਨ ਤੇ ਦੂਜੇ ਪਾਸੇ ਰਵੀ ਕੈਲਰਮ, ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ। ਆਓ ਚੱਲਿਆ ਵਿੱਕੀ ਯਾਦਪੁਰੀਆ, ਉਹ ਸੰਧੂਆ ਸ਼ੇਰ ਦੇ ਕਹਾਣੀ।
ਨਾਗਪੁਰ ਦੀ ਧਰਤੀ ਦਾ ਵਿੱਕੀ ਮੇਰੇ ਲਈ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਮੋਬ ਸਪਰੇ ਖਿਡਾਰੀਆਂ ਲਈ ਗਰਾਊਂਡ 'ਚ ਪੂਰਤੀ ਕਰ ਦਿੱਤੀ ਜਾਵੇ ਜਿਨ੍ਹਾਂ ਕੋਲ ਹੈ, ਧੰਨਵਾਦ। ਲਓ ਜਾਗਪੁਰ ਦੀ ਧਰਤੀ ਦਾ ਵਿੱਕੀ ਮੇਰੇ ਵੀਰੋ ਇਸ ਸਮੇਂ ਕਬੱਡੀ ਪਾਉਣ ਦੇ ਲਈ ਵਧਿਆ, ਫੇਰ ਸ਼ੀਲੂ ਹੈ। ਆਹ ਮੁੰਡੇ ਨੇ ਹਿੱਕ 'ਚ ਟੱਚ ਮਾਰਿਆ। ਆਹ ਲੁਧਿਆਣੇ ਵਾਲਾ ਚੋਟੀ ਦਾ ਨੰਬਰ ਆਪਣੀ ਟੀਮ ਦੇ ਵਾਸਤੇ ਜੋੜ ਕੇ ਆਇਆ ਅੰਮ੍ਰਿਤਪਾਲ ਸਿੰਘ ਅੰਬਾ।
ਤੇ ਆਹ ਕਹਿੰਦੇ ਆਓ ਕਹਿੰਦੇ ਸੁਰ ਸਿੰਘ ਦੀ ਧਰਤੀ ਦਾ ਮੇਰੇ ਵੀਰੋ ਅੰਬਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਸਾਡੇ ਭਾਨਾ ਸਿੱਧੂ ਜੀ ਸਾਡੇ ਵਿਚਕਾਰ ਥੋੜੇ ਕੁ ਸਮੇਂ ਨੂੰ ਮੇਰੇ ਵੀਰੋ ਸਾਡਾ ਬਾਈ ਹੈਪੀ ਆਂਸਰਾ ਸੁਨੇਹਾ ਦਿੰਦਾ ਪਹੁੰਚ ਰਹੇ ਨੇ, ਉਹਨਾਂ ਨੂੰ ਵੀ ਆਪਾਂ ਜੀਆਂ ਨੂੰ ਆਖਾਂਗੇ ਚੱਕ ਮੈਂ ਤੇ ਖੇਡ ਕਹਾਣੀ।
ਲਓ ਸਾਹਮਣੇ ਲੱਭੂ ਮਈਆਂ ਵਾਲੇ ਦੀ ਧਰਤੀ ਦਾ ਮੇਰੇ ਵੀਰੋ ਔਰ ਦੂਸਰੇ ਬੰਨੇ ਕਰਿਆਣੇ ਵਾਲਾ ਪ੍ਰਤਾਪ ਕੋਸ਼ਿਸ਼ ਕਰਦਾ ਹੈ ਤੇ ਨੰਬਰ ਇਸ ਸਮੇਂ ਮਈਆਂ ਵਾਲੇ ਦੀ ਧਰਤੀ ਦੀ ਟੀਮ ਦੇ ਹਿੱਸੇ ਹੈ।
ਲੈ ਵੀ ਫੂਲਿਆ ਓਏ ਸ਼ੂਸ਼ਕ ਵਾਲਿਆ ਫੂਲਿਆ, ਤੇਰੇ ਤੇ ਮਾਣ ਕਰਦੀ ਐ ਦੁਨੀਆ। ਇਧਰੋਂ ਕੈਲਰਮ ਦੀ ਧਰਤੀ ਦਾ ਰਵੀ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਚਿਰਾਗ ਦੀ ਨੂੰ ਛੇੜ ਓਏ ਮੁੰਡੇ ਨੂੰ, ਚਿਰਾਗ ਦੀ ਨੂੰ ਛੇੜ ਓਏ ਮੁੰਡੇ ਨੂੰ। ਹੁਣ ਵੇਖਾਂਗੇ ਉਹ ਇੱਕ ਪਾਸੇ ਫਰਿਆਦ ਹੈ, ਇਹ ਚਿਰਾਗ ਦੀਨ ਦਾ ਵੀਰ ਹੈ, ਉਹ ਦੂਜੇ ਪਾਸੇ ਰਵੀ ਕੈਲਰਮ ਵਾਲਾ। ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਉਹ ਖੋਸੇ ਕੋਟਲੇ ਵਾਲਿਆ ਦੇਖ, ਆਹ ਦੇਖ ਜਲਾਲ ਵਾਲਿਆ, ਆਹ ਦੇਖ ਲਾਤੋਂ ਵਾਲਿਆ, ਆਹ ਦੇਖ ਰੋਡਿਆਂ ਵਾਲਿਆ, ਇਹ ਆ ਫਰਿਆਦ ਤੇ ਦੂਜੇ ਪਾਸੇ ਕਲਰ ਵਾਲਾ ਰਵੀ। ਆਓ ਕਮਾਲ ਹੋਈ ਜਾਂਦੀ ਹੈ, ਦੁਨੀਆ ਤਾਂ ਕੌਡੀ ਤੇ ਦਿਆਲ ਹੋਈ ਜਾਂਦੀ ਹੈ।
ਆਓ ਕਮਾਲਪੁਰੇ ਵਾਲੇ ਆਉਂਦਾ ਸਵਾਦ ਅੱਜ, ਆਓ ਸਿਰਾ ਲੱਗੀ ਜਾਂਦਾ ਪੱਟੀ, ਆਓ ਜਿੱਦੀ ਮਨੂ ਅੱਜ ਸਿਰਾ ਦੇਖੋ ਅਮਰਤ ਔਰ ਦੂਜੇ ਬੰਨੇ ਸ਼ੀਲੂ ਅਮਰਤ
ਪਾਛੋ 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 ਆਓ ਨੰਬਰ ਰੇੜਾ ਆ ਨਜ਼ਾਰਾ, ਇਹ ਨਜ਼ਾਰਾ।
ਆ ਨਜ਼ਾਰਾ।
ਆਓ ਕਹਿੰਦੇ ਗਿੰਦੀ ਹੰਸਲਾ ਕਹਿੰਦਾ ਢਾਈ ਮਹੀਨੇ ਹੋ ਗਏ ਸੰਧੂਆ, ਅੱਜ ਬਾਰਬੀਕਿਊ ਕਰੀ ਬੈਠੇ ਆ। ਔਰ ਨਾਲ ਮਨੂ ਹੰਸਰੇ ਹੋਰੀ ਇਕੱਠੇ ਬੈਠੇ ਆ, ਇੰਦਰ ਮਾਂਗ ਨੂੰ ਵੀ ਬੈਠੇ ਆ, ਗੁਰਤੇਜ ਦਿਓਲ ਬੈਠਾ, ਅੰਬਾ ਸੁਰ ਸਿੰਘ ਦੀ ਧਰਤੀ ਦਾ ਕਬੱਡੀ ਪਾ ਰਿਹਾ ਸਵਰਨਿਆ ਛੇੜ ਓਏ ਕਹਾਣੀ।
ਲਓ ਅੰਬਾ ਆ ਗਿਆ ਮਾਝੇ ਵਾਲਾ ਮੇਰੇ ਵੀ, ਉਹ ਕਬੱਡੀ ਦਾ ਨਵਾਬ ਕਹਿੰਦੀ ਆ ਦੁਨੀਆ।
ਆ ਨਵਾਬ ਹੈ ਕਬੱਡੀ ਦਾ। ਪਰ ਦੂਜੇ ਬੰਨੇ ਦੇਖੋ ਆ ਇਲਾਕੇ ਦਾ, ਐਸ ਏਰੀਏ ਦਾ, ਆਓ ਜ਼ਿਲ੍ਹੇ ਲੁਧਿਆਣੇ ਦਾ ਵਿੱਕੀ ਜਾਗਪੁਰ ਦੀ ਧਰਤੀ ਦਾ ਫੇਰ ਵਧਿਆ ਹੋਇਆ।
ਹੈਲੋ ਸੈਮ,
ਹੁਣ ਜੇ ਸੀਲੂ ਨੂੰ ਟੱਚ ਵੱਜਿਆ, ਮੁੰਡਾ ਭੱਜਿਆ, ਗੱਲ ਵੱਖਰੀ ਹੋ ਜੂ ਉਹਨਾਂ ਵੀਰੋ।
ਇਹ ਤਾਂ ਟੱਚ ਭੱਜੂ, ਇਹ ਤਾਂ ਇਹ ਤਾਂ ਮੁੰਡਾ ਭੱਜੂ ਤੇ ਟਾਈਆਂ ਸੈਮੀ ਦੀਆਂ ਕੈਮਰਿਆਂ ਦੇ ਸਾਹਮਣੇ ਨਿਕਲ ਰਹੀਆਂ ਨੇ।
ਪਰ ਪ੍ਰਤਾਪ ਆ ਵਿੱਕੀ ਜਾਗਪੁਰੀਆ ਮੇਰੇ ਵੀਰੋ।
ਅਮਰਤ ਬੱਸੀਆਂ ਵੱਲੋਂ ਬੇਨਤੀ ਹੈ, ਜੇ ਕਿਸੇ ਖਿਡਾਰੀ ਨੇ ਵੇਖਣੀਆਂ ਨੇ, ਉਹ ਸ਼ੂਸ਼ਕ ਵਾਲਿਆ ਉਹ ਤੇਰਾ ਜੱਫਾ ਚਾਹੀਦਾ ਓਏ, ਉਹ ਚਿਰਾਗਦੀਨ ਉਹ ਤੇਰਾ ਜੱਫਾ ਚਾਹੀਦਾ। ਇੱਕ ਪਾਸੇ ਕਲਰ ਵਾਲਾ ਰਵੀ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਹੁਣ ਵੇਖਾਂਗੇ ਉਹ ਸ਼ੂਸ਼ਕ ਵਾਲਾ ਫੂਲਾ, ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਪਰ ਨੰਬਰ ਜਿਹੜਾ ਰੇਡਰ ਦੇ ਕਬਜ਼ੇ ਦੇ ਵਿੱਚ ਹੈ। ਫੇਰ ਕੌਡੀ ਪੈ ਗਈ ਸਵਰਨਿਆ ਖੇਡ ਓਏ ਕਹਾਣੀ।
ਮਈਆਂਵਾਲ ਦੀ ਧਰਤੀ ਦਾ ਫਿਰੋਜ਼ਪੁਰੀਆ ਲੱਭੂ ਤੇ ਸ਼ੀਲੂ, ਲੱਭੂ ਤੇ ਸ਼ੀਲੂ, ਆ ਲੱਭੂ ਤੇ ਸ਼ੀਲੂ, ਲੱਭੂ ਤੇ ਸ਼ੀਲੂ, ਆ ਲੱਭੂ, ਆ ਲੱਭੂ, ਆ ਕਮਾਲਪੁਰੇ ਦਾ ਕੱਪ ਚੱਲਦਾ।
ਆਏ ਹਾਏ, ਹਾਏ ਮੇਰਾ ਰੱਬਾ, ਹਾਏ ਮੇਰਾ ਰੱਬਾ, ਹਾਏ ਮੇਰਾ ਰੱਬਾ, ਹਾਏ ਮੇਰਾ ਰੱਬਾ। ਭਾਜੋ ਭਾਜੋ ਮੁੰਡਿਆ, ਉਹ ਦੁਨੀਆ ਨੱਚ ਪਈ, ਉਹ ਬੱਕਰੇ ਪੈ ਗਏ, ਉਹ ਲਲਕਰਾ ਵੱਜ ਗਿਆ। ਸਰਨਿਆ ਸ਼ੇਰ ਕਹਾਣੀ
ਹਾਂ ਸਿਰਾ ਹੋ ਗਿਆ ਮੇਰੇ ਵੀਰੇ, ਹਾਂ ਸਿਰਾ ਹੋਈ ਜਾਂਦਾ ਅੱਜ ਤੇ ਕਬੱਡੀ ਆਸਟ੍ਰੇਲੀਆ ਲਾਈਵ ਵਾਲਿਓ। ਸੁੱਖ ਘੋੜੀਆ ਵੀ ਲਾਈ ਬੈਠਾ, ਨਾਲ ਇੱਕ ਦੋ ਤਿੰਨ ਕਬੱਡੀ ਅਕਸ਼ਰ। ਧੰਨਵਾਦ ਅੰਬਾ ਸੁਰ ਸਿੰਘ ਵਾਲਾ। ਲਓ ਕਬੱਡੀ ਪਾਉਣ ਲਈ ਵਧਿਆ ਹੋਇਆ ਫੂਲਾ ਸ਼ੂਸ਼ਕ ਵਾਲਾ, ਆ ਚਿਰਾਗ ਦੀ ਮਈਆਂ ਵਾਲੇ ਦੀ ਧਰਤੀ ਦਾ।
ਸ਼ੇਰ ਚਿਰਾਗਦੀਨ, ਉਹ ਚਿਰਾਗਦੀਨ, ਉਹ ਤੇਰੀ ਦੁਨੀਆ ਦੀਵਾਨੀ ਹੈ।
ਆਓ ਚਿਰਾਗ ਦੀ ਤੇ ਅੰਬਾ, ਚਿਰਾਗ ਦੀ ਤੇ ਅੰਬਾ, ਹਾਂ ਚਿਰਾਗ ਦੀ ਤੇ ਅੰਬਾ, ਚਿਰਾਗ ਦੀ ਤੇ ਅੰਬਾ ਮੇਰੇ ਵੀਰੋ।
ਇੱਕ ਪਾਸੇ ਉਹ ਦੂਜੇ ਪਾਸੇ ਚਿਰਾਗਦੀਨ, ਇੱਕ ਪਾਸੇ ਅੱਬਾ, ਉਹ ਦੂਜੇ ਪਾਸੇ ਚਿਰਾਗਦੀਨ ਹੈ। ਹੈਲੋ ਸਰ ਨੇ ਪਹਿਲਾ ਸੈਮੀ ਫਾਈਨਲ ਮਹਿਮਦਵਾਲ ਤੇ ਹਾਕਮ ਵਾਲਾ, ਪਹਿਲਾ ਸੈਮੀ ਫਾਈਨਲ। ਇਧਰੋਂ ਉਧਰੋਂ ਸਾਡਾ ਗਗਨ ਮੇਰੇ ਵੀਰੋ ਪੱਖੋਵਾਲ, ਪਵਨ ਠੇਕੇਦਾਰ ਹਰਮਨ ਮਾਨ, ਸਤਨਾਮ ਪੰਧੇਰ, ਹਰਬੰਸ ਠੇਕੇਦਾਰ ਰਾਜੂ ਸਾਡਾ ਭਰਾ, ਗਿੰਦਾ ਪੱਖੋਵਾਲ, ਬਿੱਟੂ ਸਾਡਾ ਮਹਿਲ ਕਲਾਂ ਮੇਰੇ ਵੀਰੋ। ਬਹੋਏ ਭਾਜੋਏ ਭਾਜੋਏ ਸਾਡਾ ਬਿੱਟੂ ਮਹਿਲਾ ਪ੍ਰਧਾਨ ਟਰੱਕ ਯੂਨੀਅਨ, ਬਿੱਟੂ ਹਮੀਦੀ ਗੋਪਾ ਧਾਲੀਵਾਲ, ਜਾਦੂ ਸਾਡਾ ਬਾਈ ਇੰਦਰ, ਬਾਈ ਪ੍ਰਦੀਪ ਝੋਰੜਾ, ਬਾਈ ਲਵੀ ਤੇ ਬਾਈ ਲਵੀ ਨਿਹਾਲ ਸਿੰਘ ਵਾਲੇ, ਬਾਈ ਇੰਦਰ ਰਾਏਕੋਟ ਰਵੀ, ਇਹਨਾਂ ਦਾ ਧੰਨਵਾਦ। ਸੰਧੂ ਆ ਜਾ ਉੱਥੇ ਹੀ ਗਿਰਾ ਸਰਨੇ ਸਾਹਮਣੇ ਰਵੀ ਕਲਰ ਵਾਲਾ ਕੌਡੀ ਪਾਉਂਦਾ ਸੂਸ਼ਕ ਵਾਲਿਆ, ਐ ਨਹੀਂ ਕਾਬੂ ਆਉਂਦਾ, ਐ ਨਹੀਂ ਕਾਬੂ ਆਉਂਦਾ। ਸ਼ੀਲੂ ਓਏ, ਆ ਮੁੰਡੇ ਨੇ ਉਡਾਰੀਆਂ ਮਾਰੀਆਂ ਨੇ, ਇਹਦੇ ਪਿੱਠ ਤੇ ਬਾਜ ਛਾਪਿਆ ਹੋਇਆ ਤੇ ਬਾਜ ਕੋਪਰੇ ਕੋਪਰੇ ਸੱਪ ਨੂੰ ਲੈ ਕੇ ਉਡਾਰੀ ਭਰ ਰਿਹਾ, ਟੈਟੂ ਛਾਪਿਆ ਪਿੱਠ ਤੇ ਮੁੰਡੇ ਨੇ, ਢੂਹੀ ਤੇ ਟੈਟੂ ਛਾਪਿਆ, ਕੋਬਰੇ ਸੱਪ ਨੂੰ ਲੈ ਕੇ ਬਾਜ਼ ਨੇ ਉਡਾਰੀ ਭਰੀ ਹੈ। ਪਰ ਦੂਜੇ ਪਾਸੇ ਪ੍ਰਤਾਪ ਹੈ, ਬੱਲੇ ਬੱਲੇ ਹੋ ਗਈ ਮਿੱਤਰੋ।
ਆ ਮਨੀਸ਼, ਸੀਲੂ ਦਾ ਵੀਰ ਮਨੀਸ਼ ਮੇਰੇ ਵੀਰੋ।
ਨਹੀਂ ਰੀਸਾ, ਇਹ ਮਨੀਸ਼ ਹੈ, ਇਹ ਮਨੀਸ਼ ਹੈ, ਇਹ ਮਨੀਸ਼ ਹੈ, ਪਰ ਇੱਕ ਪਾਸੇ ਵਿੱਕੀ ਜਾਂਗਪੁਰੀਆ ਮੇਰੇ ਵੀਰੋ। ਫੈਸਲਾ ਕੀ ਹੋਣਾ, ਸਮਾਂ ਦੱਸੂਗਾ, ਨੰਬਰ ਜਾਫੀ ਦਾ।
ਹਾਂਜੀ, ਅੰਬੇ ਦੀਆਂ ਤਿੰਨ ਕਬੱਡੀਆਂ, ਗਿੰਦੀ ਹੰਸਾ, ਗੁਰਤੇਜ ਦਿਓਲ ਤੇ ਸੁੱਖਾ ਸ਼ੇਰਪੁਰੀਆ ਕੈਨੇਡਾ ਵਾਲਾ। ਦੋ ਹਜ਼ਾਰ ਦੀ ਪਹਿਲੀ ਇਹਨਾਂ ਭਰਾਵਾਂ ਵੱਲੋਂ ਮੇਰੇ ਵੀਰੋ ਸੁਰ ਸਿੰਘ ਦਾ ਪਾਉਣ ਦੇ ਲਈ ਵਾਧਾ ਹੋਇਆ।
ਲੈ ਵੀ ਲੈ ਵੀ ਸ਼ੂਸ਼ਕ ਵਾਲਿਆ, ਹੋ ਪੈਸੇ ਲੱਗ ਗਿਆ, ਇੱਕ ਪਾਸੇ ਅੰਬਾ ਤੇ ਦੂਜੇ ਪਾਸੇ ਫੂਲਾ।
ਲਓ
ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਉਹ ਵੇਖਾਂਗੇ ਪਹਿਲੀ ਕੌਡੀ ਉਹ ਰੁਪਈਆਂ ਦੀ ਤੇ ਪਹਿਲੀ ਤੇ ਜੱਫਾ ਲੱਗਦਾ ਹੋਇਆ। ਇਹ ਆ ਸ਼ੂਸ਼ਕ ਵਾਲਾ ਫੂਲਾ, ਉਹ ਦੁਨੀਆ ਨੱਚ ਪਈ।
ਆ ਸਿਰਾ ਜਪਰੀਆ, ਆ ਸਿਰਾ ਅਖਮਾਲ ਪਰੇ ਵਿੱਚ ਅੱਜ ਆ ਸਿਰਾ ਹੋ ਗਿਆ ਮੇਰੇ ਵੀਰੋ। ਆ ਚੋਟੀ ਦਾ ਮੁਕਾਬਲਾ ਚੱਲਦਾ। ਲਓ ਸਾਹਮਣੇ ਦੇਖਾਂਗੇ ਲੱਭੂ ਇਸ ਵੇ ਮਈਆਂ ਵਾਲੀ ਦੀ ਧਰਤੀ ਦਾ ਕਬੱਡੀ ਪਾ ਕੇ ਨੰਬਰ ਦੋ।
ਉਹ ਨਜ਼ਾਰਾ, ਉਹ ਨਜ਼ਾਰਾ ਅੱਜ
ਆਹ ਸ਼ਾਨਦਾਰ ਵਾਧਾ, ਕੋਟੀਆਂ, ਰਮਾਲ, ਲੋਹੀਆਂ, ਆਹ ਘੁੰਮਦੀਆਂ ਸੰਧੂਆ।
ਤੂੰ ਵੀ ਖੜ ਜਾ, ਘੁੰਮਣਾ ਵਾਲਾ। ਉਹ ਸਾਹਮਣੇ ਵੇਖਾਂਗੇ ਬਾਖੇੜ ਕਬੱਡੀ ਦੇ ਵਿੱਚ ਤੁਹਾਡੇ ਸਾਹਮਣੇ ਮੇਰੇ ਵੀਰੋ ਆ ਰਵੀ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਕੈਲਰਮ ਦੀ ਧਰਤੀ ਦਾ ਤੇ ਦੂਜੇ ਪਾਸੇ ਚਿਰਾਗ ਦੀ ਨੇ ਉਹ ਮਈਆਂ ਵਾਲੇ ਦੀ ਧਰਤੀ ਦਾ। ਉਹ ਦੁਨੀਆ ਨੱਚ ਪਈ, ਉਹ ਬੱਲੇ ਬੱਲੇ ਹੋ ਗਈ।
ਚਿਰਾਗ ਦੀ ਨੇ, ਚਿਰਾਗ ਦੀ ਨੇ।
ਗਿੰਦੀ ਹੰਸਲੇ, ਆ ਵੇਖ, ਆ ਵੇਖ ਮਨੂ ਹੰਸਲੇ, ਪਰ ਦੂਜੇ ਪਾਸੇ ਕੈਲਰਨ ਵਾਲਾ ਉਹ ਪਾਟਾਂ ਵੜਦਾ ਜਾਂਦਾ, ਗਿਆ ਤਾਂ ਬਾਹਲਾ ਹੀ ਔਖਾ। ਤੇ ਹੁਣ ਵੇਖਾਂਗੇ ਕੀ ਗੱਲ ਹੋਣੀ ਹੈ, ਸਮਾਂ ਦੱਸੂ।
ਲੜੀ ਜਿੱਤੇ ਜਿਹੜਾ ਮਰਜੀ, ਮੈਚ ਸਿਰੇ ਦਾ, ਦੁਨੀਆ ਆਨੰਦ ਮਾਣਦੀ ਹੈ। ਆ ਕਦੇ ਕਮਾਲਪੁਰੇ ਨੇ ਜੋਰੀ ਦਾ ਮੇਲਾ ਕਰਵਾਇਆ, ਹਰ ਰੀਝਾਂ ਪੂਰੀਆਂ ਹੋ ਗਈਆਂ, ਹਰ ਰੀਝਾਂ
ਹੈਲੋ ਹੈਲੋ ਹੈਲੋ
ਹੈਲੋ,
ਪੂਰੀਆਂ ਹੋ ਗਈਆਂ।
ਹੈਲੋ ਹੈਲੋ ਜੀ ਸੰਧੂ ਸਾਹਿਬ, ਸਾਡੇ ਵਿਚਕਾਰ ਭਾਨਾ ਸਿੱਧੂ ਜੀ ਖਨੌਰੀ ਬਾਰਡਰ ਤੋਂ ਸਿੱਧੇ ਪਹੁੰਚ ਚੁੱਕੇ ਨੇ। ਭਾਨਾ ਸਿੱਧੂ ਜੀ, ਉਹਨਾਂ ਦਾ ਬਹੁਤ ਹੀ ਜ਼ਿਆਦਾ ਧੰਨਵਾਦ ਕਰਦੇ ਹਾਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਸਮੂਹ ਕਲਗੀਧਰ ਸਪੋਰਟਸ ਕਲੱਬ ਵੱਲੋਂ ਜੀ।
ਸਾਡਾ ਵੀਰ ਭਾਨਾ,
ਉਧਰ ਜਿਹੜਾ ਦੋ ਹਜ਼ਾਰ ਲੱਗਿਆ ਸੀ ਗਿੰਦੀ ਹੰਸਾ, ਸੁੱਖਾ ਸ਼ੇਰਪੁਰੀਆ ਤੇ ਗੁਰਤੇਜ ਦਿਓਲ ਵੱਲੋਂ, ਉਹ ਫੂਲੇ ਨੂੰ ਦੇ ਦਿੱਤਾ ਗਿਆ ਹੈਪੀ ਵੱਲੋਂ। ਤਾਲੇ ਸੰਧੂ ਆ ਗਿਆ ਸੀ।
ਓ ਬੱਲੇ ਓ ਬੱਲੇ ਓ ਬੱਲੇ ਓ ਬੱਲੇ ਓ ਬੱਲੇ, ਪਾਚੋ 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 ਮੁੰਡਿਆ। ਉਹ ਦੇਖਾਂਗੇ ਹੱਦੇ ਥੋੜੀ ਦੂਰ ਨੇ, ਸਮਾਂ ਬੀਤਦਾ ਹੋਇਆ। ਇੱਕ ਪਾਸੇ ਸੀਲੂ ਆ ਤੇ ਦੂਜੇ ਪਾਸੇ ਅਮਰਤ।
ਸੀਲੂ, ਸੀਲੂ ਤੇ ਅਮਰਤ, ਸੀਲੂ ਤੇ ਅਮਰਤ, ਹਾਂ ਸੀਲੂ ਤੇ ਅਮਰਤ, ਸੀਲੂ ਤੇ ਅਮਰਤ।
ਉਹ ਬੱਲੇ ਬੱਲੇ, ਉਹ ਫਰਕਾ ਲੜਕਾ, ਹੱਲੇ ਥੋੜੀ ਦੂਰ ਨੇ, ਸਮਾਂ ਬੀਤਦਾ ਹੋਇਆ। ਇਹ ਆ ਸੀਲੂ ਤੇ ਆਓ ਅਮਰਤ ਮੇਰੇ ਵੀਰੋ।
ਆ ਟੱਕਰੋ, ਆ ਟੱਕਰੋ, ਦੁਨੀਆ ਦੁਨੀਆ ਚਾਹੁੰਦੀ।
ਆਹ ਨਜ਼ਾਰਾ ਹੈ, ਇਹ ਨਜ਼ਾਰਾ ਕਮਾਲਪੁਰੀ ਮਿਲਦਾ। ਆਹੀ ਤਾਂ ਚਾਹੁੰਦੀ ਆ ਦੁਨੀਆ, ਤਾਂ ਹੀ ਤਾਂ ਕਲਗੀਧਰ ਕਬੱਡੀ ਕੱਪ ਵੇਖਣ ਸੰਧੂਆ ਆਉਂਦੀ ਆ ਉਹ ਦੁਨੀਆ। ਛੇੜ ਕਹਾਣੀ।
ਹਾਂਜੀ, ਦੋ ਜੱਫਿਆਂ ਦਾ ਚਿਰਾਗ ਦੀ ਦੇ ਲਈ ਪੰਜ ਹਜ਼ਾਰ ਰੁਪਇਆ ਕੀਤੀ ਹੰਸ ਆਸਟ੍ਰੇਲੀਆ ਨਾਲ ਗੁਰਤੇਜ ਦਿਓਲ ਸੁੱਖਾ ਸ਼ੇਰਪੁਰੀਆ।
ਓ ਸ਼ੂਸ਼ਕ ਵਾਲਾ, ਓ ਸ਼ੂਸ਼ਕ ਵਾਲਾ, ਓ ਇੱਕ ਪਾਸੇ ਫੂਲਾ, ਆਓ
ਪਰ ਆ ਫੂਲਾ, ਆ ਅੰਬਾ, ਆ ਫੂਲਾ ਸ਼ੀਸ਼ਕ ਵਾਲਾ ਅੰਬੇ ਨੂੰ ਦੂਜਾ ਲਾ ਗਿਆ ਮੇਰੇ ਵੀਰੇ, ਦੁਨੀਆ ਨਚਾ ਗਿਆ ਮੁੰਡਾ।
ਆਓ ਦੁਨੀਆ ਨਚਾ ਗਿਆ, ਓ ਦੁਨੀਆ ਨਚਾ ਗਿਆ ਓਏ ਫੂਲਾ ਸ਼ੂਸ਼ਕ ਵਾਲਾ, ਅੱਜ ਲੋਈਆਂ ਘੁਮਾ ਗਿਆ ਓਏ ਫੂਲਾ ਸ਼ੂਸ਼ਕ ਵਾਲਾ, ਅੱਜ ਦਰਸ਼ਕਾਂ ਦਾ ਭੰਗੜਾ ਪਵਾ ਗਿਆ ਓਏ ਫੂਲਾ ਸ਼ੂਸ਼ਕ ਵਾਲਾ। ਆਓ ਕਹਿੰਦੇ ਵਿੱਕੀ ਜਾਂਗਪੁਰੀਆ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਆਓ ਬਾਹੂ ਅਕਬਰ ਵਾਲਾ ਸੀਲੂ ਹੈ। ਆ ਇਹ ਆ ਇਹ ਨਹੀਂ ਰੀਸਾਂ ਓਏ ਗੱਭਰੂਆ, ਕੌਡੀ ਪੈ ਗਈ ਫੇਰ।
ਆਓ ਰਾਜੂ ਆਉਂਦਾ, ਰਾਜੂ ਗਿੰਦੀ ਹੰਸਾ ਗੁਰਤੇਜ ਦੇ ਉੱਤੇ ਸੁੱਖਾ ਕਹਿੰਦਾ ਜੇ ਫੂਲਾ ਇੱਕ ਜਫਾ ਹੋਰ ਲਾ ਗਿਆ, ਇਹਨੂੰ ਵੀ ਪੰਜ ਹਜ਼ਾਰ ਦਿੱਤਾ ਜਾਊ।
ਹੈਲੋ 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 ਹੈਲੋ। ਸਾਡੇ ਰੰਗਲੇ ਪੰਜਾਬ ਦਾ ਮਾਣ, ਸਾਡੇ ਪੰਜਾਬੀਆਂ ਦਾ ਮਾਣ ਮੇਰੇ ਵੀਰੋ, ਸਾਡੇ ਹੱਕਾਂ ਲਈ ਜੂਝਣ ਵਾਲਾ, ਮਾਂ ਬੋਲੀ ਪੰਜਾਬੀ ਲਈ ਜੂਝਣ ਵਾਲਾ, ਕਿਸਾਨੀ ਲਈ ਜੂਝਣ ਵਾਲਾ ਸਾਡਾ ਬਈ ਭਾਨਾ ਸਿੱਧੂ ਸਿੱਧਾ ਮੇਰੇ ਵੀਰੋ ਬਾਰਡਰ ਤੋਂ ਕਿਸਾਨ ਮਜ਼ਦੂਰ ਸੰਘਰਸ਼ ਤੋਂ ਸਾਡੇ ਵਿਚਕਾਰ ਪੁੱਜਿਆ। ਤਾੜੀ ਮਾਰ ਦਿਓ ਸਾਡੇ ਬਾਈ ਦੇ ਨਾਂ ਤੇ, ਬਾਬਾ ਨਾਨਕ ਚੜ੍ਹਦੀ ਕਲਾ ਰੱਖਣ ਸਾਡੇ ਵੀਰ ਨੂੰ।
ਲੋ ਸ਼ੀਲੂ ਦਾ ਲੱਭਾ, ਆ ਸ਼ੀਲੂ ਦਾ ਲੱਭਾ, ਸ਼ੀਲੂ ਤੇ ਲੱਭਾ, ਫੇਰ ਟੱਕਰ ਫੇਰ।
ਏ ਆਏ ਹਾਏ ਹਾਏ ਮੇਰੇ ਰੱਬਾ, ਆ ਕੀ ਹੋ ਗਿਆ?
ਆਹ ਦੇਖੋ,
ਉਧਰੋਂ ਸਾਡੇ ਰੰਗਲੇ ਪੰਜਾਬ ਦਾ ਮਾਣ, ਸਾਡੇ ਪੰਜਾਬੀਆਂ ਦਾ ਮਾਣ, ਆ ਰੰਗਲੇ ਪੰਜਾਬ ਦੀ ਸੱਚ ਦੀ ਆਵਾਜ਼ ਮੇਰੇ ਵੀਰੋ ਬਾਈ ਭਾਨਾ ਸਿੱਧੂ ਜੀ ਸਾਡੇ ਵਿਚਕਾਰ ਵਿਸ਼ੇਸ਼ ਤੌਰ ਤੇ ਪੁੱਜੇ ਹੈ। ਤਹਿ ਦਿਲੋਂ ਧੰਨਵਾਦ ਹੈ ਤੇ ਉਹਨਾਂ ਦਾ ਸੁਨੇਹਾ ਵੀ ਆਪਾਂ ਜ਼ਰੂਰ ਸੁਣਾਂਗੇ ਕਿ ਵੱਧ ਤੋਂ ਵੱਧ ਆਪਾਂ ਕਿਸਾਨ ਮਜ਼ਦੂਰ ਸੰਘਰਸ਼ ਦੇ
ਹਾਂਜੀ, ਲਵੀ ਫੂਲਿਆ ਪੰਜ ਹਜ਼ਾਰ, ਜੇ ਇੱਕ ਜਫਾ ਤੂੰ ਹੋਰ ਲਾ ਜਾਣਾ ਗਿੰਦੀ ਹੰਸਰਾ ਗੁਰਤੇਜ ਦਿਓਲ ਸ਼ੇਰਪੁਰੀਆ ਸੁੱਖਾ ਕੈਨੇਡਾ ਦੇ ਵੱਲੋਂ। ਲਓ ਦੇਖੋ ਪੰਜ ਹਜ਼ਾਰ ਲੱਗੂਗਾ ਨਹੀਂ, ਪੰਜ ਹਜ਼ਾਰ, ਪੰਜ ਹਜ਼ਾਰ।
ਏ ਸ਼ੂਸ਼ਕ ਵਾਲਾ, ਓ ਸ਼ੂਸ਼ਕ ਵਾਲਾ, ਓ ਫੂਲਾ, ਓ ਦੂਜੇ ਪਾਸੇ ਕੈਲਰ ਵਾਲਾ, ਓ ਬੱਲੇ ਬੱਲੇ ਆ ਇਹ ਕਿੱਥੇ ਹਰਿਆਣੇ ਵਾਲਾ ਜਾਟ ਦੱਬਦਾ, ਇਹ ਵੀ ਬਾਹਲਾ ਹੀ ਤਕੜਾ ਓਏ, ਇਹ ਵੀ ਬਾਹਲਾ ਹੀ ਤਕੜਾ ਹੈ। ਛੇੜ ਕਹਾਣੀ
ਲਓ ਯਾਗਪੁਰੀਆ ਵਿੱਕੀ ਮੇਰੇ ਲਈ ਐਨ ਚੋਟੀ ਦਾ ਮੈਚ, ਚੌਥਾ ਕੁਆਟਰ ਫਾਈਨਲ ਕਮਾਲਪੁਰੇ ਦਾ ਕੱਪ ਚੱਲਦਾ ਲੋਕਾਂ ਨੂੰ ਹਾਏ ਚਾਅ ਜਿਹਾ ਚੜਦਾ। ਵਿੱਕੀ ਦੀ ਪਈ ਹੋਈ ਕਬੱਡੀ, ਸ਼ੀਲੂ ਤੇ ਵਿੱਕੀ ਆਈ ਤੇ ਆ ਗਿਆ ਸੰਧੂਆ, ਉਹ ਮੁੰਡਾ ਆਈ ਤੇ ਆ ਗਿਆ।
ਜਿਹੜਾ ਜਿਹੜਾ ਰੀਪਲੇ ਸੀ ਨੰਬਰ ਰੇਡਰ ਦਾ, ਅੱਧੇ ਅੱਧੇ ਤੇ ਗਰਾਰੀ ਅੜ ਗਈ। ਹਾਕਮ ਵਾਲਾ ਤੇ ਮਹਿਮਦਵਾਲ ਦੀਆਂ ਟੀਮਾਂ ਜਲਦੀ ਗਰਾਊਂਡ ਦੇ ਵਿੱਚ ਆ ਜਾਓ ਮੇਰੇ ਵੀਰੋ। ਅੰਬਾ ਸੁਰ ਸਿੰਘ ਦੀ ਧਰਤੀ ਦਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਇੱਕ ਕੰਨੀ ਤੇ ਮੇਰੇ ਵੀਰੋ ਫਰਿਆਦ ਹੈ, ਇੱਕ ਪਾਸੇ ਚਿਰਾਗਦੀਨ ਹੈ, ਉਹ ਦੂਜੇ ਪਾਸੇ ਅੰਬਾ ਸੁਰ ਸਿੰਘ ਦੀ ਧਰਤੀ ਦਾ ਨੰਬਰ ਆਪਣੀ ਟੀਮ ਲਈ ਜੋੜ ਗਿਆ।
ਤੇ ਰਵੀ ਸਰਬਾ ਆਸਟ੍ਰੇਲੀਆ ਤੇ ਮਨੂ ਹੰਸਰਾ ਆਸਟ੍ਰੇਲੀਆ। ਰਵੀ ਕੈਲਰਮ ਦੀਆਂ ਦੋ ਰੇਡਾਂ ਪੰਜ ਹਜ਼ਾਰ ਦੀਆਂ, ਦੋ ਕਬੱਡੀਆਂ ਪੰਜ ਹਜ਼ਾਰ ਦੀਆਂ ਕੌਡੀ।
ਦੋ ਕਬੱਡੀਆਂ ਪੰਜ ਹਜ਼ਾਰ ਦੀਆਂ ਪੈਣਗੀਆਂ। ਲਓ ਸਾਹਮਣੇ ਅਮਰਤ ਮੇਰੇ ਲਈ ਤੂੰਬੜ ਭੰਨ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਚਾਰ ਜਫੇ ਤੋਂ ਸ਼ੀਲੂ ਹੈ, ਸ਼ੀਲੂ ਦਾ ਸਕਾ ਵੀਰ ਮਨੀਸ਼ ਹੈ, ਪਰ ਆ ਤੇ ਲਗਾਤਾਰ ਹੁਣ ਹਰਿਆਣੇ ਕਾ ਸ਼ੋਲਾ ਰੋੜੀ ਗੁੱਟ ਮਸ਼ੀਰ।
ਹਾਰ ਲਿਆ ਤੇ ਛਾਲਾਂ ਮਾਰਦਾ ਫਿਰਦਾ, ਹਾਰ ਲਿਆ ਤੇ ਛਾਲਾਂ ਮਾਰਦਾ ਫਿਰਦਾ। ਚਿਰਾਗਦੀਨ, ਉਹ ਕੁਝ ਕਰਨਾ ਪੈਣਾ, ਉਹ ਕੁਝ ਕਰਨਾ ਪੈਣਾ। ਮਨੂ ਹੰਸਰੇ ਉਹਨਾਂ ਨੇ ਪੰਜ ਹਜ਼ਾਰ ਦੀਆਂ ਦੋ ਕੌਡੀਆਂ ਦਾ ਐਲਾਨ ਕਰ ਦਿੱਤਾ। ਕੈਲਰਮ ਦੀ ਧਰਤੀ ਦਾ ਰਵੀ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਇੱਕ ਪਾਸੇ ਚਿਰਾਗਦੀਨ ਹੈ ਮੰਝਾਂ ਦੀ ਧਰਤੀ ਦਾ ਤੇ ਦੂਜੇ ਪਾਸੇ ਰਵੀ ਕੈਲਰਮ। ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਘੜੀ ਦੀਆਂ ਸੂਈਆਂ ਟਿਕ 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 ਟਿਕ, ਉਹ ਟਿਕ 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 ਟਿਕ, ਉਹ ਅੱਗੇ ਵੱਲ ਵਧਦੀਆਂ ਹੋਈਆਂ। ਉਹ ਚਿਰਾਗਦੀਨ ਪੰਜ ਹਜ਼ਾਰ ਨੂੰ ਚਿੰਬੜਿਆ ਹੋਇਆ। ਇਹ ਆ ਮਈਆਂ ਦਾ ਚਿਰਾਗਦੀਨ ਪੰਜ ਹਜ਼ਾਰ।
ਆ ਜੱਫਾ ਕਿਵੇਂ ਲੱਗਿਆ ਕਮਾਲਪੁਰੇ ਵਾਲੇ? ਆਹ ਸਿਰਾ ਹੋਈ ਜਾਂਦਾ, ਜੇ ਇੱਕ ਜੱਫਾ ਹੋਰ ਲੱਗ ਗਿਆ ਪੰਜ ਹਜ਼ਾਰ ਦਿੱਤਾ ਜਾਊ। ਗਿੱਦੀ ਹੰਸਾ, ਗੁਰਤੇਜ ਦਿਆਲ ਤੇ ਸੁੱਖਾ ਸ਼ੇਰਪੁਰੀਆ। ਆਓ ਧੰਨਵਾਦ ਹੈ। ਲਓ ਸਾਹਮਣੇ ਕਬੱਡੀ ਮੇਰੇ ਲਈ ਉਸ ਸਮੇਂ ਵਿੱਕੀ ਜਾਨਪੁਰ ਦੀ ਧਰਤੀ ਦਾ, ਔਰ ਦੂਸਰੇ ਬੰਨੇ ਸ਼ੀਲੂ ਬਲਹਾਰਾ, ਸ਼ੀਲੂ ਬਲਹਾਰਾ, ਏ ਵਿੱਕੀ, ਸ਼ੀਲੂ ਤੇ ਵਿੱਕੀ, ਵਿੱਕੀ,
ਪੰਜ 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 ਮੁੰਡਿਆ, ਪੰਜ ਓਏ ਮੁੰਡਿਆ, ਨੰਬਰ ਰੇਡਰ ਦਾ, ਨੰਬਰ ਰੇਡਰ ਦਾ ਪੰਜ ਹਜ਼ਾਰ ਸਾਡਾ ਬਈ ਮਨੂ ਹੰਸਰਾ ਤੇ ਸਰਬੇ ਆਸਟ੍ਰੇਲੀਆ ਵੱਲੋਂ ਦੇ ਦਿੱਤਾ ਗਿਆ, ਜਿਹੜਾ ਜੱਫਾ ਚਿਰਾਗਦੀਨ ਨੇ ਲਾਇਆ।
ਆ ਵਿੱਕੀ ਆ।
ਅੰਬਾ ਸੁਰ ਸਿੰਘ ਦੀ ਧਰਤੀ ਦਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਇੱਕ ਪਾਸੇ ਫਰਿਆਦ ਹੈ, ਉਹ ਕਹਿੰਦੇ ਮੇਰੇ ਵੀਰੋ ਦੂਜੇ ਪਾਸੇ ਅੰਬਾ, ਉਹ ਖੜਕਾ ਦੜਕਾ। ਸਾਡੇ ਰੰਗਲੇ ਪੰਜਾਬ ਦੀ ਆਵਾਜ਼, ਮਾਂ ਖੇਡ ਕਬੱਡੀ ਨੂੰ ਦਿਲੋਂ ਪਿਆਰ ਕਰਨ ਵਾਲਾ ਇਨਸਾਨ, ਪੰਜਾਬ ਦੇ ਹੱਕਾਂ ਲਈ ਲੜਨ ਵਾਲਾ ਇਨਸਾਨ, ਕਿਸਾਨ ਮਜ਼ਦੂਰ ਸੰਘਰਸ਼ ਲਈ ਲੜਨ ਵਾਲਾ ਇਨਸਾਨ ਭਾਈ ਭਾਨਾ ਸਿੱਧੂ ਸਾਡੇ ਵਿਚਕਾਰ ਵਿਸ਼ੇਸ਼ ਤੌਰ ਤੇ ਪੁੱਜਿਆ ਹੋਇਆ।
ਆਈ ਆ
ਆ ਮੈਚ ਆ ਮੈਚ ਤੋਂ ਬਾਅਦ ਮੈਂ ਇੱਕ ਉਹਨਾਂ ਦੇ ਹਵਾਲੇ ਵੀ ਕਰਾਂਗੇ।
ਲਓ ਸਾਹਮਣੇ ਫੇਰ ਕਬੱਡੀ ਮੇਰੇ ਵੀਰੋ, ਆ ਲੱਭੂ ਆ ਮਈਆਂ ਵਾਲੇ ਦੀ ਧਰਤੀ ਦਾ, ਪਰ ਸਾਹਮਣੇ ਸ਼ੀਲੂ ਫੇਰ, ਉਹ ਦੂਸਰੇ ਬੰਨੇ ਲੱਭੂ, ਸ਼ੀਲੂ, ਲੱਭੂ, ਸ਼ੀਲੂ, ਲੱਭੂ, ਸ਼ੀਲੂ।
ਏ ਹੱਥ ਪਿੱਛੇ, ਓ ਖੜਕਾ, ਓ ਦੜਕਾ, ਓ ਬੱਲੇ ਬੱਲੇ। ਸਾਡੇ ਬੰਟੀ ਕਾਲੀ ਕੇ ਕਾਲਾ ਮੌੜ ਭਰਾ ਸਾਡਾ, ਆਪਣਾ ਚੇਅਰਮੈਨ ਸਾਡਾ ਤੇ ਬਾੜ ਸਮਾਣਾ ਭਾਈ ਸਾਡਾ ਤੇ ਜਗੀਰ ਸਮਾਣਾ ਤੇ ਪਿੱਥੋਂ ਆਣਾ ਸ਼ੀਰਾ।
ਹਾਂਜੀ ਹਾਂਜੀ, ਸਾਡੇ ਵਿਚਕਾਰ ਹੁਣੇ ਹੁਣੇ ਮੈਕਸ ਦਾ ਇਕਵੰਜਾ ਹਜ਼ਾਰ ਦੀ ਪਹੁੰਚੀ ਆ। ਗਗਨ ਪੱਖੋਵਾਲ, ਗਿੰਦਾ ਪੱਖੋਵਾਲ ਤੇ ਪਵਨ ਮਾਨ, ਹਰਵੰਸ਼ ਠੇਕੇਦਾਰ, ਸਰਵੰ ਸਤਨਾਮ ਠੇਕੇਦਾਰ ਤੇ ਕੁਲਦੀਪ ਯੂਕੇ ਪੱਖੋਵਾਲ, ਇਹਨਾਂ ਸਾਰਾ ਵੀਰਾਂ ਵੱਲੋਂ ਪਵਨ ਮਾਨ ਚੰਡੀਗੜ੍ਹ ਠੇਕੇਦਾਰ, ਸਾਰਾ ਵੀਰਾਂ ਵੱਲੋਂ ਇਕਵੰਜਾ ਹਜ਼ਾਰ ਦੀ ਇਸ ਖੇਡ ਮੇਲੇ ਲਈ ਮੈਕਸ ਦਾ ਪਹੁੰਚੀ ਆ। ਸਤਿਗੁਰ ਸੱਚੇ ਪਾਤਸ਼ਾਹ ਚੜ੍ਹਦੀਆਂ ਕਲਾ ਬਖਸ਼ਣ ਜੀ।
ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ। ਤੇ ਜੱਗਾ ਚੱਕਰਜੀ ਇੰਗਲੈਂਡ ਤੋਂ ਆਇਆ ਹੈ, ਨਾਲ ਪਰਮਿੰਦਰ ਸੂਜਾਪੁਰੀਆ, ਚਰਨਾ ਸੂਜਾਪੁਰੀਆ, ਬਹੁਤ ਬਹੁਤ ਧੰਨਵਾਦ ਸਾਰੇ ਇੰਗਲੈਂਡ ਵਾਲੇ ਵੀਰਾਂ ਦਾ। ਔਰ ਗਿੰਦੀ ਹੰਸਲਾ, ਮਨੂ ਹੰਸਲਾ, ਪਿੰਡਾ ਖਹਿਰਾ, ਨਾਲ ਮੇਰੇ ਵੀ ਇੱਧਰ ਮਾਨਟੋਲਾਂ ਦਾ ਤੇ ਨਿੰਮੇ ਕਪੂਰੇ ਦਾ, ਹੈਰੀ ਸਿੱਧੂ ਦਾ ਬਹੁਤ ਬਹੁਤ ਧੰਨਵਾਦ, ਰੋਬਨ ਦਾ ਧੰਨਵਾਦ। ਆ ਸਾਹਮਣੇ ਅੰਬਾ ਆ ਗਿਆ ਸੰਧੂਆ।
ਕਹਿੰਦੇ ਸੁਰ ਸਿੰਘ ਦੀ ਧਰਤੀ ਦਾ ਅੰਬਾ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਇੱਕ ਪਾਸੇ ਚਿਰਾਗ ਦੀ ਨੇ ਮਈਆਂਵਾਲ ਦੀ ਧਰਤੀ ਦਾ ਤੇ ਦੂਜੇ ਪਾਸੇ ਅੰਬਾ ਲਾ ਲਾ ਕੇ ਸਿੱਟਦਾ, ਨੰਬਰ ਆਪਣੀ ਟੀਮ ਲਈ ਜੋੜ ਗਿਆ। ਮੁਕਾਬਲਾ ਜਿਹੜਾ ਸਮਾਪਤ ਹੋ ਗਿਆ। ਹਾਕਮ ਵਾਲਾ ਤੇ ਮਹਿਮਦਵਾਲ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਮੈਂ ਗਰਾਊਂਡ ਦੇ ਵਿੱਚ ਆਵਾਜ਼ ਦੇਊਂਗਾ ਸਾਡੇ ਰੰਗਲੇ ਪੰਜਾਬ ਦਾ ਮਾਣ, ਸਾਡੇ ਪੰਜਾਬੀਆਂ ਦਾ ਮਾਣ, ਸਾਡੇ ਹੱਕਾਂ ਲਈ ਲੜਨ ਵਾਲਾ ਇਨਸਾਨ।